ਤੇ ਚਿੱਟਾ ਬੰਦ ਹੋਣਾ ਚਾਹੀਦਾ ਔਰ ਸਭ ਤੋਂ ਜ਼ਿਆਦਾ ਸਾਡੇ ਮੁਹੱਲੇ ਚਿੱਟਾ ਵਿਕਦਾ। ਅਸੀਂ ਚਿੱਟੇ ਵਾਲੇ ਰਹਿਣ ਨਹੀਂ ਦੇਣੇ ਮੁਹੱਲੇ ਵਿੱਚ।
ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ।
ਮੇਰਾ ਨਾਮ ਸੋਨਾ ਜੀ।
ਕਿਹੜੇ ਮਹੱਲੇ 'ਚ ਰਹਿੰਦੇ ਹੋ?
ਜਵਾਹਰ ਨਗਰ ਕੈਂਪ।
ਕੀ ਗੱਲਬਾਤ ਹੋਈ?
ਗੱਲ ਕੁਛ ਵੀ ਨਹੀਂ ਆਈ, ਉਧਰੋਂ ਮੇਰਾ ਭਰਾ ਆਂਦਾ ਪਿਆ ਸੀ, ਠੀਕ ਹੈ, ਲੜਾਈ ਕਿਸੇ ਹੋਰ ਦੀ ਹੁੰਦੀ ਪਈ ਸੀ। ਇੰਚਾਰਜ ਆਇਆ, ਇੰਚਾਰਜ ਮੇਰੇ ਭਰਾ ਦੀ ਤਲਾਸ਼ੀ ਲੈਣ ਲੱਗ ਗਿਆ ਤੇ ਮੈਂ ਕਿਹਾ ਸਰ ਜੀ, ਮੈਂ ਕਿਹਾ ਸਰ ਜੀ ਮੇਰਾ ਭਰਾ ਇੱਦਾਂ ਦਾ ਕੁਛ ਨਹੀਂ ਕਰਦਾ, ਥੋੜਾ ਬਹੁਤਾ ਨਸ਼ਾ ਕਰਦਾ ਸੀ, ਸੈਂਟਰ ਉਹਨੂੰ ਕਿੰਨੇ ਵਾਰੀ ਚੁਕਾਇਆ ਹੋਇਆ ਸੀ, ਠੀਕ ਆ। ਇਹ ਗੱਲ ਹੋਈ ਤੇ ਮਹੱਲੇ ਵਾਲੇ ਕਹਿੰਦੇ ਕਹਿੰਦੇ ਦਰਵਾਜ਼ਾ ਖੜਕਾਉਂਦੇ। ਮੈਂ ਕਿਹਾ ਅਸੀਂ ਤਾਂ ਆਪ ਇਹਦੇ ਤੋਂ ਦੁਖੀ ਹਾਂ ਆਪਣੇ ਭਰਾ ਤੋਂ, ਠੀਕ ਆ। ਪੰਜ ਦਸ ਜਣੇ ਨਾ ਮਹੱਲੇ ਦੇ ਮੇਰੇ ਬਾਲ ਫੜ ਲਏ ਉਹਨਾਂ ਨੇ, ਬੰਦਿਆਂ ਨੇ ਬੰਦਿਆਂ ਨੇ ਪੰਜ ਛੇ ਜਣਿਆਂ ਨੇ ਮੇਰੇ ਬਾਲ ਫੜ ਲਏ ਤੇ ਲੇਡੀਜ਼ ਵਾਲਿਆਂ ਨੇ ਵੀ ਮੇਰੇ ਮੇਰੇ ਬਾਲ ਫੜ ਲਏ, ਬਈ ਇਹ ਗੱਲ ਤੋਂ ਤੂੰ ਆਪਣੇ ਭਰਾ ਦਾ ਸਾਥ ਦੇਣੀ। ਮੈਂ ਉੱਥੇ ਇੰਚਾਰਜ ਵੀ ਕੋਲ ਖੜਿਆ ਹੋਇਆ ਸੀ। ਮੇਨ ਗੱਲ ਇੰਚਾਰਜ ਮੈਨੂੰ ਉਲਟਾ ਬੋਲਿਆ। ਮੈਂ ਕਮਿਸ਼ਨ ਦੇ ਸਾਹਿਬ ਦੇ ਸਵੇਰੇ ਪੇਸ਼ ਹੋਵਾਂਗੀ, ਮੈਂ ਸਵੇਰੇ ਕਮਿਸ਼ਨ ਸਾਹਿਬ ਦੇ ਪੇਸ਼ ਹੋਣਾ। ਇੰਚਾਰਜ ਸਾਹਿਬ ਥੋੜਾ ਉਲਟਾ ਬੋਲਿਆ, ਉਹਨਾਂ ਕਰਕੇ ਸਾਰੀ ਲੜਾਈ ਬੱਧੀ ਹੈ। ਹਮਰਾ ਇਹ ਰਾਜਾ ਹੈ ਵਕੀਲ ਜਾਂ ਰਾਜਾ ਵਕੀਲ ਹੈ, ਬਾਕੀ ਇਹ ਟੋਨੀ ਹੈ, ਉਹ ਗਲੀ 'ਚ ਰਹਿੰਦੇ ਆ ਤੇ ਪੰਜ ਛੇ ਜਣੇ, ਉਹਨਾਂ ਦਾ ਸਾਨੂੰ ਪਤਾ ਨਹੀਂ ਹੈਗਾ। ਹਾਂਜੀ, ਸਾਡਾ ਕੋਈ ਪ੍ਰੂਫ ਹੈਗਾ ਤਾਂ ਪ੍ਰੂਫ ਕਰਾ ਦਿਓ ਜੀ।
ਚਿੱਟੇ ਦਾ ਕਾਰੋਬਾਰ ਕਰਦੇ ਹੋ?
ਜੋ ਕਵਾਂਗੇ ਅਸੀਂ ਉਹ ਕਰਾਂਗੇ। ਅਸੀਂ ਡਾਂਸ ਦਾ ਕੰਮ ਕਰਦੇ ਆ, ਜੋ ਕਹੋਗੇ ਕਰਾਂਗੇ। ਚਿੱਟਾ ਤਾਂ ਇਹਨਾਂ ਦੇ ਘਰ ਘਰ ਪਿਆ ਹੁੰਦਾ, ਜਦੋਂ ਜਲ- ਆ ਮੈਂ ਫੜਾ ਦੇਣੀ, ਜਦੋਂ ਮਰਜ਼ੀ ਫੜਾ ਦਾਂਗੀ।
ਫੜਿਓ ਮਾੜਾ। ਕਹਿੰਦੇ ਪਿਛਲੇ ਕਈ ਸਾਲਾਂ ਤੋਂ ਇਹ ਚਿੱਟੇ ਦਾ ਕੰਮ ਕਰ ਰਹੇ ਨੇ, ਕਈ ਮੌ- ਮੁੰਡਿਆਂ ਦੀ ਮੌਤਾਂ ਵੀ ਹੋਈਆਂ।
ਹਾਂ, ਅੱਛਾ ਜੀ, ਸਾਡੇ ਘਰੇ ਹੋਈ ਤਲਾਸ਼ੀ, ਅਸੀਂ ਤਾਂ ਕਹਿੰਦੇ ਸ਼ਰੇਆਮ ਸਾਨੂੰ ਪ੍ਰੂਫ ਦਿਖਾਓ, ਪ੍ਰੂਫ ਕਰਾਓ ਸਾਨੂੰ, ਪ੍ਰੂਫ ਕਰਾਉਂਗੇ, ਜੋ ਕਹੋਗੇ ਤੁਸੀਂ ਅਸੀਂ ਕਰਾਂਗੇ। ਅਸੀਂ ਸਾਡਾ ਭਰਾ ਜ਼ਰੂਰ ਪੀਂਦਾ, ਸਾਡਾ ਜ਼ਰੂਰ ਭਰਾ ਪੀਂਦਾ ਸੀ ਚਿੱਟੇ ਪਾ।
ਇੱਕ ਮਿੰਟ ਬੀਬੀ, ਇੱਕ ਮਿੰਟ।
ਅਸੀਂ- ਤੂੰ ਚੁੱਪ ਕਰ। ਡਾਂਸ ਦਾ ਕੰਮ ਕਰਦੇ ਹਾਂ ਅਸੀਂ, ਠੀਕ ਹੈ। ਮੇਰੀ ਮੈਰਿਜ ਹੋ ਗਈ, ਉਸ ਤੋਂ ਬਾਅਦ ਅਸੀਂ ਕਰਦੇ ਨਹੀਂ, ਠੀਕ ਹੈ ਜੀ। ਤੇ ਮੇਰਾ ਭਰਾ ਜ਼ਰੂਰ ਪੀਂਦਾ, ਹਾਂਜੀ, ਜ਼ਰੂਰ ਮੇਰਾ ਭਰਾ ਪੀਂਦਾ। ਅਸੀਂ ਜ਼ਰੂਰ ਆਪਣੇ ਭਰਾ ਤੋਂ ਵੀ
ਹਾਂਜੀ ਹਾਂਜੀ
ਅਸੀਂ ਆਪਣੇ ਭਰਾ ਤੋਂ ਵੀ ਦੁਖੀ ਸੀ। ਆਪਾਂ ਅਸੀਂ ਆਪਣੇ ਭਰਾ ਤੋਂ ਦਸ ਵਾਰੀ ਚੁਕਾਇਆ ਸੈਂਟਰ, ਠੀਕ ਆ ਨਾ। ਸਾਡਾ ਭਰਾ ਜ਼ਰੂਰ ਪੀਂਦਾ। ਇਹ ਮਹੱਲਿਆਂ ਨੇ ਪੰਜ ਛੇ ਜਣਿਆਂ ਨੇ ਮੈਨੂੰ ਹੱਥ ਪਾਇਆ, ਮੇਰੇ ਸਿਰ ਨੂੰ, ਲੇਡੀਜ਼ ਨੂੰ ਹੱਥ ਪਾਇਆ। ਉੱਤੋਂ ਇੰਚਾਰਜ ਆਇਆ, ਇੰਚਾਰਜ ਸਾਹਿਬ ਵੀ ਇਹਨਾਂ ਦੀ ਪੱਖ ਜੀ ਲੈਣ ਲੱਗ ਗਏ। ਪਤਾ ਨਹੀਂ ਇੰਚਾਰਜ ਸਾਹਿਬ ਨੂੰ।
ਤੁਸੀਂ ਚਪੇੜ ਵੀ ਮਾਰੀ ਸੀ ਐਡਵੋਕੇਟ ਤੇ?
ਕਿਸੇ ਦੇ ਨਹੀਂ ਮਾਰੀ ਜੀ, ਪ੍ਰੂਫ ਦਿਖਾ ਦਿਓ, ਪ੍ਰੂਫ ਦਿਖਾਓ। ਹਾਂਜੀ।
ਮੈਂ ਰਜੇਸ਼ ਕੁਮਾਰ ਐਡਵੋਕੇਟ।
ਕਿਹੜੇ ਮਹੱਲੇ 'ਚ ਰਹਿੰਦੇ ਹੋ, ਕੀ ਗੱਲਬਾਤ?
ਮੈਂ ਜਵਾਹਰ ਨਗਰ ਦਾ ਵਸਨੀਕ ਹਾਂ। ਸਾਡੇ ਮੁਹੱਲੇ ਦੇ ਵਿੱਚ, ਸਾਡੇ ਘਰ ਦੇ ਵਿੱਚ ਅੱਜ ਦੁਪਹਿਰ ਦੇ ਟਾਈਮ ਤੇ ਕੋਈ ਗਲੀ 'ਚ ਚਿੱਟਾ ਲੈਣ ਆਇਆ, ਜੋ ਕਿ ਉਹਨੇ ਸਾਡੇ ਘਰ ਦੇ ਵਿੱਚ ਸਿੱਟਿਆ ਤੇ ਜੋ ਅਸੀਂ ਰੌਲਾ ਪਾ ਕੇ ਮੌਕੇ ਦੇ ਉੱਤੇ ਉਹ ਬੰਦਾ ਪੁਲਿਸ ਨੂੰ ਬੁਲਾ ਕੇ ਫੜਾਤਾ। ਉਸ ਵਿਸ਼ੇ ਦੇ ਵਿੱਚ ਐਸਐਚਓ ਸਾਹਿਬ ਰਾਊਂਡ ਤੇ ਸੀਗੇ ਤੇ ਮੇਰਾ ਜੂਨੀਅਰ ਅਮਿਤ ਲੁਥਰਾ, ਜੋ ਮੇਰੇ ਕੋਲ ਪਿਛਲੇ ਕਾਫੀ ਲੰਬੇ ਸਮੇਂ ਤੋਂ ਕੰਮ ਕਰ ਰਿਹਾ, ਉਹ ਮੈਨੂੰ ਛੱਡਣ ਲਈ ਘਰੇ ਆਇਆ ਸੀਗਾ। ਇਸ ਬਹਿਸਬਾਜ਼ੀ ਦੇ ਵਿੱਚ ਪਤਾ ਨਹੀਂ ਕਿੱਥੋਂ ਇਹ ਔਰਤਾਂ ਨੇ ਆ ਕੇ ਇਹਦੇ ਉੱਤੇ ਹਮਲਾ ਕਰਤਾ। ਹਮਲਾ ਕਰਨ ਤੋਂ ਬਾਅਦ ਉਸ ਵੇਲੇ ਮੌਕੇ ਦੇ ਉੱਤੇ ਐਸਐਚਓ ਅਤੇ ਚੌਂਕੀ ਇੰਚਾਰਜ ਸਾਹਮਣੇ ਸੀਗੇ, ਉਹਨਾਂ ਦੇ ਸਾਹਮਣੇ ਹੀ ਕਾਰਵਾਈ ਕੀਤੀ ਇਹਨਾਂ ਨੇ। ਇਹਨਾਂ ਦੇ ਵਿੱਚ ਐਡੀ ਦਲੇਰੀ ਆ, ਐਡੀ ਦਲੇਰੀ ਨਾਲੇ ਪੈ ਗਈਆਂ ਉਸ ਮੁੰਡੇ ਨੂੰ ਤੇ ਸਾਰੇ ਮਹੱਲੇ ਨੇ ਰਲ ਕੇ ਉਸ ਮੁੰਡੇ ਨੂੰ ਇਹਨਾਂ ਕੋਲੋਂ ਛੁਡਾਇਆ।
ਐਡਵੋਕੇਟ ਸਾਹਿਬ, ਜਦੋਂ ਬੀਬੀਆਂ ਨਾਲ ਗੱਲਬਾਤ ਹੋਈ, ਉਹਨਾਂ ਦਾ ਇਹ ਕਹਿਣਾ ਸੀ ਜਿਹੜੇ ਐਡਵੋਕੇਟ ਆਪ ਨੇ ਉਹ ਚਿੱਟਾ ਵੀ ਵੇਚਦੇ, ਜਿਹੜਾ ਉਹਨਾਂ ਦੇ ਰਿਸ਼ਤੇਦਾਰ ਨੇ ਉਹ ਵੀ ਵੇਚਦੇ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਚਲੋ ਉਹ ਤਾਂ ਉਹਨਾਂ ਨੇ ਹੁਣ ਜੋ ਕਹਿਣਾ ਆ ਉਹ ਸਰਕਾਰ ਨੂੰ ਵੀ ਪਤਾ ਤੇ ਮੁਹੱਲੇ ਨੂੰ ਵੀ ਪਤਾ, ਸਾਰਿਆਂ ਨੂੰ। ਪਿਛਲੇ ਲੰਬੇ ਸਮੇਂ ਤੋਂ ਪਿਛਲੇ ਲੰਬੇ ਸਮੇਂ ਤੋਂ ਜੋ ਅਸੀਂ ਇੱਥੇ ਹੈਗੇ ਆ ਰਹਿਣ ਵਾਲੇ, ਇੱਥੇ ਦੇ ਵਸਨੀਕ ਆ, ਇਹ ਸਾਰੇ ਮੁਹੱਲੇ ਨੂੰ ਪਤਾ ਤੇ ਸਾਰਿਆਂ ਨੂੰ ਪਤਾ।
ਉਹਦਾ ਸਾਰੇ ਮਹੱਲੇ ਨੂੰ ਪਤਾ ਹੀ ਆ ਕਿਹੜਾ ਵੇਚ ਰਹੇ ਆ।
ਕਿਸੇ ਦੇ ਕਹਿਣ ਨਾਲ ਕੋਈ ਨਹੀਂ ਵੇਚਦਾ। ਜੇ ਕੋਈ ਕਿਸੇ ਦੇ ਕਹਿਣ ਤੇ ਕਹਿ ਦੇਵੇ ਮੋਦੀ ਚਿੱਟਾ ਵੇਚਦਾ ਤਾਂ ਉਹ ਮੰਨਿਆ ਥੋੜ੍ਹਾ ਜਾਏਗਾ। ਕਿਸੇ ਦੇ ਕਹਿਣ ਨਾਲ ਕੋਈ ਨਹੀਂ ਮੰਨਦਾ। ਡੋਪ ਟੈਸਟ ਹੋ ਜਾਣੇ ਨੇ, ਪਤਾ ਲੱਗ ਜਾਣਾ ਆ ਵੀ ਕਿਹੜਾ ਵੇਚਦਾ ਤੇ ਕਿਹੜਾ ਕਰਦਾ ਆ।
ਉਹ ਜਿਹੜੀ ਲੇਡੀਜ਼ ਹੈ, ਉਹਨੇ ਮੂੰਹ ਕਬੂਲਿਆ, ਕਹਿੰਦੀ ਮੇਰੇ ਭਰਾ ਚਿੱਟਾ ਪੀਂਦਾ ਵਾ।
ਚਲੋ ਸਾਰਾ ਪਰਿਵਾਰ ਹੀ ਜੋ ਇਹ ਕਹਿ ਰਹੇ ਨੇ ਉਹ ਕੱਲ੍ਹ ਨੂੰ ਪਤਾ ਲੱਗ ਜਾਏਗਾ। ਅਸੀਂ ਆਪਣੀ ਜੋ ਆ ਦਰਖਾਸਤ ਦੇ ਆਂਦੀ ਆ, ਜੋ ਬਣਦੀ ਕਾਰਵਾਈ ਪੁਲਿਸ ਕਰੇਗੀ। ਸਰਕਾਰ ਬਹੁਤ ਵੱਡੇ ਵੱਡੇ ਦਾਅਵੇ ਕਰ ਰਹੀ ਆ, ਪਰ ਪੱਲੇ ਕੱਖ ਨਹੀਂ ਹੈਗਾ।
ਦਾਅਵੇ ਫੇਲ ਹੈ।
ਦਾਅਵੇ ਸਾਰੇ ਫੇਲ ਨੇ। ਸਰਕਾਰ ਬਹੁਤ ਦਾਅਵੇ ਕਰ ਰਹੀ ਆ ਵੀ ਅਸੀਂ ਇਹ ਕਰਤਾ, ਚਿੱਟੇ ਦੇ ਖਿਲਾਫ ਉਹ ਕਰਤਾ, ਪਰ ਸਰਕਾਰ ਕੋਲ ਕੁਝ ਨਹੀਂ ਹੋ ਰਿਹਾ।
ਸੀਨੀਅਰ ਅਧਿਕਾਰੀਆਂ ਨੂੰ ਕੀ ਅਪੀਲ ਹੈ ਜੀ?
ਸੀਨੀਅਰ ਅਧਿਕਾਰੀਆਂ ਨੂੰ ਇਹੀ ਅਪੀਲ ਆ, ਜੇ ਹੁਣ ਇਹ ਮੋਹਤਬਾਰਾਂ ਦੇ ਹੱਥੇ ਪੈਣਗੇ, ਅੱਗੇ ਫਿਰ ਇਹ ਕੀ ਕਰਨਗੇ? ਸਾਹਮਣੇ ਐਸਐਚਓ ਦੇ, ਸਾਹਮਣੇ ਚੌਂਕੀ ਇੰਚਾਰਜ ਦੇ, ਇਹ ਸਾਡੇ ਹੱਥੀਂ ਪੈ ਰਹੇ ਨੇ। ਹੋਰ ਇਸ ਤੋਂ ਵੱਡੀ ਕੀ ਹੋਊਗੀ? ਸਾਰੀ ਉਹਨਾਂ ਦੇ ਕੋਲ, ਉਹਨਾਂ ਦੇ ਸਾਹਮਣੇ ਕਾਰਵਾਈ ਆ, ਉਹਨਾਂ ਕੋਲ ਵੀਡੀਓ ਵੀ ਆ ਸਾਰੀ ਬਣੀ ਪਈ ਆ, ਜੋ ਵੀ ਆ। ਉਹਨਾਂ ਦੀ ਇਨਸਲਟ ਹੋ ਰਹੀ ਸੀਗੀ ਇਸ ਮੁੰਡੇ ਨੇ, ਜਦੋਂ ਐਸਐਚਓ ਸਾਹਿਬ ਨਾਲ ਉਹ ਫਾਲਤੂ ਬੋਲ ਰਹੇ ਸੀ, ਸਿਰਫ ਇਹਨੇ ਵੀਡੀਓ ਦੇ ਵਿੱਚ ਇਹੀ ਕਿਹਾ ਵੀ ਜੇ ਪੁਲਿਸ ਨੂੰ ਗਲਤ ਬੋਲਿਆ ਜਾ ਰਿਹਾ ਤੇ ਹੋਰ ਇੱਥੇ ਕੀ ਹੋਏਗਾ। ਇੰਨੀ ਗੱਲ ਕਹਿਣ ਤੇ ਇਹਦੇ ਤੇ ਉਹਨਾਂ ਨੇ ਹਮਲਾ ਕਰਤਾ।
ਐਡਵੋਕੇਟ ਅਮਿਤ ਲੂਥਰਾ, ਮੈਂ ਰਜੇਸ਼ ਜੀ ਨਾਲ ਇੰਟਰਨਸ਼ਿਪ ਦੇ ਵਿੱਚ ਹੈਗਾ ਬਾਰਾਂ ਸਾਲ ਦੇ ਵਿੱਚੋਂ ਤੇ ਮੈਂ ਇਹਨਾਂ ਨੂੰ ਘਰੇ ਸ਼ਾਮ ਛੱਡਣ ਆਇਆ ਤੇ ਦੇਖਿਆ ਕਿ ਇੱਥੇ ਭੀੜ ਜਮ੍ਹਾਂ ਹੋਈ ਪਈ ਸੀ।
ਜੀ।
ਇਹਨਾਂ ਦੇ ਘਰ ਦੇ ਬਾਹਰ ਪੁਲਿਸ ਰਾਊਂਡ ਅਪ ਤੇ ਸੀਗੀ ਤੇ ਰਾਊਂਡ ਅਪ ਤੇ ਹੋਣ ਤੋਂ ਬਾਅਦ ਪੁਲਿਸ ਇਹਨਾਂ ਨੂੰ ਤੂੰ ਤੂੰ ਮੈਂ ਮੈਂ ਆਪਸ ਚ ਮਹੱਲੇ ਵਾਲੇ ਦੀ ਹੋ ਗਈ, ਜਿਸ 'ਚ ਮੇਰਾ ਕੋਈ ਕੰਸਰਨ ਨਹੀਂ। ਮੈਂ ਸਾਈਡ ਤੇ ਖੜਾ ਤੇ ਮੇਰੇ ਹੱਥੀਂ ਪੈ ਗਈਆਂ, ਕੁਝ ਲੇਡੀਜ਼ ਪੈ ਗਈਆਂ, ਮੈਂ ਨਹੀਂ ਜਾਣਦਾ ਉਹਨਾਂ ਨੂੰ, ਤੇ ਲੇਡੀਜ਼ ਹੱਥੀਂ ਪੈ ਗਈਆਂ, ਪੁਲਿਸ ਦੇ ਸਾਹਮਣੇ ਹੀ ਪੈ ਗਈਆਂ। ਤੇ ਬਾਕੀ ਫਿਰ ਇਸ ਤੋਂ ਬਾਅਦ ਅਸੀਂ ਇੰਚਾਰਜ ਸਾਹਿਬ ਕੋਲ ਗਏ ਆ ਤੇ ਉਹਨਾਂ ਨੇ ਕਿਹਾ ਆਪਣੀ ਦਰਖਾਸਤ ਲਗਾਓ, ਜੋ ਬਣਦੀ ਕਾਰਵਾਈ ਕੀਤੀ ਜਾਏਗੀ।
ਤੁਹਾਡੇ ਕੋਈ ਸੋਨੇ ਦੀ ਚੈਨ ਵੀ ਪਾਈ?
ਉਹ ਚੈਨ ਟੁੱਟ ਗਈ, ਹਾਂ, ਪਤਾ ਨਹੀਂ ਕਿੱਥੇ ਗਈ।
ਦੇਖੋ ਜੀ, ਅਸੀਂ ਇਹ ਕਹਿੰਦੇ ਆ, ਸਾਨੂੰ ਚਿੱਟੇ ਵਾਲੇ ਪਿੱਛੇ ਉਹ ਨੱਠੇ ਆਏ ਨੇ। ਉਸ ਤੋਂ ਬਾਅਦ ਐਸਐਚਓ ਮੌਕੇ ਤੇ ਖੜਾ ਔਰ ਚੌਕੀ ਇੰਚਾਰਜ ਖੜਾ, ਮੂੰਹ ਮੋਹਤਬਰ ਬੰਦੇ ਸਾਰੇ ਖੜੇ ਨੇ। ਸਾਨੂੰ ਉਹਨਾਂ ਨੇ ਫੋਨ ਕੀਤਾ ਕਿ ਇਹਨਾਂ ਦੇ ਘਰੇ ਚਿੱਟੇ ਵਾਲਾ ਵੜਿਆ ਵਿੱਚ ਅੰਦਰ। ਉਸ ਤੋਂ ਬਾਅਦ ਉਹਨਾਂ ਨੇ ਪੂੜੀ ਸਿੱਟੀ ਆ, ਮੁੰਡਾ ਫੜਿਆ ਗਿਆ, ਪੁਲਿਸ ਲੈ ਗਈ। ਉਸ ਤੋਂ ਬਾਅਦ ਦੱਸਾਂ ਕਈ ਕੁਛ ਜਨਾਨੀਆਂ ਦੱਸਾਂ ਆ ਕੇ ਸਾਡੇ ਤੇ ਉਹ ਧਾਵਾਬਾਜੀ ਕੀਤੀ ਉਹਨਾਂ ਨੇ ਤੇ ਚਿੱਟਾ ਦੱਸਾਂ ਚਿੱਟਾ ਪੀਤਾ ਵੀ ਉਹਨਾਂ ਨੇ ਪੀਤਾ ਹੋਇਆ ਤੇ ਉਹਨੇ ਖਿਲਾਰਿਆ ਸਾਡੇ ਤੇ। ਅਸੀਂ ਇਹ ਚਾਹੁੰਦੇ ਆ ਕੋਈ ਵੀ ਮੁਹੱਲੇ ਦੇ ਵਿੱਚ ਚਿੱਟਾ ਵੇਚ ਰਿਹਾ ਕੋਈ ਵੀ ਆ, ਆਪਣੇ ਆਪ ਨੂੰ ਸੁਧਰ ਜਵੇ ਉਹ ਵਧੀਆ, ਨਹੀਂ ਤਾਂ ਅਸੀਂ ਦੱਸਾਂ ਡਾਂਗ ਫਰਾਈ ਇਦਾਂ ਦੀ ਕਰਾਂਗੇ ਤੇ ਉਹ ਯਾਦ ਰੱਖਣਗੇ। ਅਸੀਂ ਇਹ ਕਹਿੰਦੇ ਆ।
ਆਪਾਂ ਗੱਲ ਕਰੀਏ, ਆਏ ਦਿਨ ਚਿੱਟੇ ਦੇ ਨਾਲ ਨੌਜਵਾਨਾਂ ਦੀ ਮੌਤਾਂ ਵੀ ਹੋ ਰਹੀਆਂ।
ਬਿਲਕੁਲ, ਚਿੱਟੇ ਦੀਆਂ ਮੌਤਾਂ, ਚਿੱਟੇ ਜਵਾਨ ਜਵਾਨ ਮੌਤਾਂ ਹੋ ਰਹੀ ਹੈ ਚਿੱਟੇ ਦੀ ਆ। ਅਸੀਂ ਕਹਿੰਦੇ ਸੁਧਾਰ ਹੋਣਾ ਚਾਹੀਦਾ, ਚਿੱਟਾ ਬੰਦ ਹੋਣਾ ਚਾਹੀਦਾ। ਠੀਕ ਆ, ਸਰਕਾਰ ਦੇ ਸਰਕਾਰ ਤਾਂ ਬੜੇ ਦਾਅਵੇ ਕਰਦੀ ਆ ਜੀ, ਸਰਕਾਰ ਨੇ ਕੀਤਾ ਕੀ ਆ?
ਸਰਕਾਰ ਤਾਂ ਦਾਅਵੇ ਕਰਦੀ ਚਿੱਟਾ ਖਤਮ ਕਰਤਾ।
ਫੜ ਕੇ ਫੜ ਕੇ ਅੰਦਰ ਭੇਜ ਦਿੰਦੀ, ਉਸ ਤੋਂ ਬਾਅਦ ਫੇਰ ਆ ਜਾਂਦੇ ਆ। ਠੀਕ ਆ, ਉਸ ਤੋਂ ਬਾਅਦ ਉਸ ਤੋਂ ਜ਼ਿਆਦਾ ਗੁੰਡਾਗਰਦੀ ਕਰਦੇ ਨੇ।
ਤੇ ਗੱਲ ਕਰੀਏ ਫਿਰ ਸੀਪੀ ਸਾਹਿਬ ਨੂੰ ਵੀ ਮਿਲੋਗੇ, ਅਸੀਂ ਸੀਨੀਅਰ ਅਧਿਕਾਰੀਆਂ ਨੂੰ ਮਿਲੋਗੇ?
ਉਹ ਨਾ ਇਹ ਹਟਣਗੇ, ਉਸ ਤੋਂ ਬਾਅਦ ਸੀਪੀ ਸਾਹਿਬ ਨੂੰ ਮਿਲਾਂਗੇ। ਸੀਪੀ ਦਾ ਸਾਹਿਬ ਨਹੀਂ ਸੁਣਾਂਗੇ ਸੁਣਨਗੇ, ਉਸ ਤੋਂ ਬਾਅਦ ਅਸੀਂ ਡੀਜੀਪੀ ਕੋ ਸਾਹਿਬ ਕੋਲ ਜਾਵਾਂਗੇ, ਨਹੀਂ ਉਹ ਸੁਣਨਗੇ ਤੇ ਨਾਅਰੇਬਾਜ਼ੀ ਲਾਵਾਂਗੇ, ਰੋ- ਰੋ- ਰੋਡ ਜਾਮ ਕਰਾਂਗੇ ਅਸੀਂ।
ਗੱਲ ਕਰੀਏ ਬੀਬੀਆਂ ਦੇ ਨਾਲ ਵੀ ਗੱਲਬਾਤ ਹੋਈ, ਉਹਨਾਂ ਦਾ ਕਹਿਣਾ ਹੈ ਕਿ ਕਾਫੀ ਲੰਬੇ ਸਮੇਂ ਤੋਂ ਇੱਥੇ ਚਿੱਟਾ ਵਿਕਦਾ ਹੈ ਪਰ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ। ਕਾਰਨ ਕੀ ਸਮਝਦੇ ਹੋ?
ਨਹੀਂ, ਪੁਲਿਸ ਕਾਰਵਾਈ ਕਰਦੀ ਆਪਣੀ ਜਗ੍ਹਾ ਤੇ। ਕਾਰਨ ਦੱਸਾਂ ਕੀ ਹਾਲਾ, ਵਿੱਚ ਚੰਦ ਬੰਦੇ ਕਈ ਹੁੰਦੇ ਆ, ਤੁਹਾਨੂੰ ਪਤਾ ਹੀ ਆ, ਠੀਕ ਨਹੀਂ? ਚਿੱਟਾ ਬਹੁਤ ਜ਼ਿਆਦਾ ਵਿਕ ਰਿਹਾ। ਅਸੀਂ ਇੱਕੋ ਹੀ ਇਹ ਗੱਲ ਨੂੰ ਕਹਿੰਦੇ ਆ, ਇਹ ਸਾਡੇ ਮੁਹੱਲੇ ਦੇ ਵਿੱਚੋਂ ਚਿੱਟੇ ਦਾ ਨਿਸ਼ਾਨ ਖਤਮ ਅਪੀਲ ਕਰਦੇ ਆ ਸਰਕਾਰ ਅੱਗੇ ਔਰ ਮੁਲਾਜ਼ਮਾਂ ਅੱਗੇ, ਤੇ ਸਾਡੇ ਮੁਹੱਲੇ ਦੇ ਵਿੱਚੋਂ ਚਿੱਟਾ ਖਤਮ ਕੀਤਾ ਜਾਵੇ, ਠੀਕ ਹੈ ਜੀ। ਦੂਸਰਾ ਨੰਬਰ ਇਹ ਆ, ਸਾਡੇ ਸੀਨੀਅਰ ਵਕੀਲ ਸਾਹਿਬ ਸਾਡੇ ਮੁਹੱਲੇ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਨਾਲ ਕਿਹੜੇ ਬਾਰਾਂ ਸਾਲ ਹੋ ਗਏ ਕੰਮ ਕਰਦੇ ਮੁੰਡੇ ਨੂੰ, ਉਹ ਛੱਡਣ ਆਏ ਵਕੀਲ ਸਾਹਿਬ ਨੂੰ, ਉਹਨਾਂ ਦੇ ਜਨਾਨੀਆਂ ਦੱਸਾਂ ਗਲ ਪੈ ਗਈ ਆ, ਕਿਹੜੀ ਆ ਮੁਹੱਲੇ ਤੋਂ ਬਾਹਰ ਆ ਥੋੜੀ ਜਿਹੀ ਆ, ਉਹਦੇ ਚੰਡ ਮਾਰੀ, ਠੀਕ ਹੈ, ਚੰਡ ਮਾਰੀ।
ਕਿਹੜੇ ਮਹੱਲੇ 'ਚ ਰਹਿੰਦੇ ਹੋ?
ਜਵਾਹਰ ਕੈਂਪ 'ਚ।
ਕੀ ਗੱਲਬਾਤ ਹੋਈ ਹੈ?
ਅਸੀਂ ਇੱਥੇ ਸਾਰੇ ਇਹ ਕਹਿ ਰਹੇ ਸੀ ਕਿ ਚਿੱਟਾ ਵਿਕਦਾ ਇੱਥੇ, ਸਾਰੇ ਗੱਲ ਕਰ ਰਹੇ ਸੀ। ਉਧਰੋਂ ਕੁੜੀ ਆਈ, ਉਹ ਬੋਲ ਬਹੁਤ ਜ਼ਿਆਦਾ ਰਹੀ ਸੀਗੀ। ਅਸੀਂ ਉਹਨੂੰ ਕਿਹਾ ਵੀ ਤੂੰ ਨਾ ਬੋਲ। ਅਸੀਂ ਕਾਫੀ ਚਿਰ ਉਹਨੂੰ ਹਟਾਈ ਜਾ ਰਹੇ ਸੀ, ਸਾਰੀਆਂ ਲੇਡੀਜ਼ ਹਟਾ ਰਹੀਆਂ ਸੀ। ਪਹਿਲਾਂ ਤਾਂ ਉਹ ਪੁਲਿਸ ਵਾਲਿਆਂ ਦੇ ਨਾਲ ਹੱਥੀ ਪਈ। ਉਹ ਕਹਿੰਦੀ ਤੁਸੀਂ ਇਹਦੀ ਵੀਡੀਓ ਬਣਾਓ। ਆਪਣੀ ਭੈਣ ਨੂੰ, ਸਿਸਟਰ ਨੂੰ ਕਹਿ ਰਹੀ ਕਿ ਆਪਣੀ ਵੀਡੀਓ ਬਣਾਓ, ਇਹਦੀ ਵੀਡੀਓ ਬਣਾਓ, ਇਹ ਮੈਨੂੰ ਨਾ ਇਹ ਮੇਰੇ ਨਾਲ ਕਿੱਦਾਂ ਬੋਲ ਬਦਤਮੀਜੀ ਨਾਲ ਬੋਲਦਾ ਪਿਆ ਆ। ਤੇ ਉਹ ਨਾ ਉਹਨੂੰ ਅਸੀਂ ਸਾਰੇ ਠਾ ਰਹੇ, ਸਾਰੀ ਲੇਡੀਜ਼ ਠਾ ਰਹੀ ਆ, ਉਹ ਹਟ ਨਹੀਂ ਰਹੀ। ਅਸੀਂ ਉਹਨੂੰ ਪਿੱਛੇ ਤੱਕ ਛੱਡਣ ਗਏ, ਫਿਰ ਘੁੰਮ ਘੁਮਾ ਕੇ ਉਹ ਆਈ। ਉਹਨੇ ਉੱਥੇ ਮੁੰਡਾ ਖੜਾ ਸੀ ਅਮਿਤ, ਉਹਦੇ ਐਡਵੋਕੇਟ ਅਮਿਤ ਖੜਾ ਸੀ, ਉਹਦੇ ਚਪੇੜ ਮਾਰੀ। ਫੇਰ ਜੀ ਫੇਰ ਜਦੋਂ ਉਹ ਨਹੀਂ ਹਟੀ।
ਜਿਹਨਾਂ ਨੇ ਚਪੇੜ ਮਾਰੀ ਉਹ ਚਿੱਟੇ ਦਾ ਕਾਰੋਬਾਰ ਕਰਦੇ?
ਨਹੀਂ, ਉਹ ਐਡਵੋਕੇਟ ਆ, ਵਕੀਲ ਆ।
ਨਹੀਂ ਨਹੀਂ, ਚਪੇੜ ਮਾਰੀ।
ਨਹੀਂ, ਜਿੰਨੇ ਨੇ ਮਾਰੀ। ਹਾਂਜੀ, ਉਹ ਕਰਦੀ। ਹਾਂਜੀ, ਉਹ ਕਰਦੀ ਹੈ ਚਿੱਟਾ। ਹਾਂਜੀ ਹਾਂਜੀ ਕਰਦੇ।
ਹਾਂਜੀ, ਬੋਲੋ।
ਹਾਂਜੀ, ਉਹ ਕਰਦੇ ਆ ਚਿੱਟਾ।
ਸਮੇਂ ਤੋਂ ਕਰਦੀ ਹੈ ਨੇ ਉਹ ਚਿੱਟਾ?
ਕਾਫੀ ਸਮੇਂ ਤੋਂ ਕਰ ਰਹੇ, ਜਦ ਜਦ ਦੀ ਮੇਰਾ ਮੈਰਿਜ ਹੋਈ ਉਸ ਤੋਂ ਪਹਿਲੋਂ ਦੀ।
ਤੇ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਉਦੋਂ ਕੁੱਟਮਾਰ ਕੀਤੀ?
ਹਾਂਜੀ, ਫਿਰ ਉਹ ਹੁਣ ਉਹ ਬੋਲ ਰਹੀਆਂ ਆ, ਹੁਣ ਵੀ ਹੱਥੀ ਵੀ ਬੋਲ ਰਹੀਆਂ, ਹੁਣ ਵੀ ਉਹ ਪੈ ਰਹੀਆਂ, ਹੁਣ ਵੀ ਉਹ ਬੋਲ ਰਹੀਆਂ, ਗਾਲੀ ਗਲੋਚ ਕੱਢ ਰਹੀਆਂ ਆ। ਮੇਰੀ ਬੇਟੀ ਨੂੰ ਵੀ ਗੰਦਾ ਗੰਦਾ ਬੋਲ ਰਹੀਆਂ ਆ।
ਹੁਣ ਬੋਲਿਓ ਨਾ, ਪੁਲਿਸ ਕਾਰਵਾਈ ਨਹੀਂ ਕਰ ਰਹੀ?
ਨਹੀਂ ਜੀ, ਹੁਣ ਦੇਖੋ ਹੁਣ ਕਰ ਰਹੀ ਹੈ ਜਾਂ ਨਹੀਂ। ਨਹੀਂ ਹੁਣ ਅੱਗੇ ਦੇਖੋ।
ਹਮਾਰੇ ਹਸਬੰਡ ਗਏ ਹੈ।
ਉਹਨਾਂ ਉਹ ਗਏ ਹੋਏ ਆ ਉਹਨਾਂ ਤੋਂ ਪੁਲਿਸ ਵਾਲਿਆਂ ਦੇ ਕੋਲ।
ਪ੍ਰਸ਼ਾਸਨ ਤੋਂ ਕੀ ਮੰਗ ਹੈ?
ਬਸ ਇਹੀ ਆ ਕਿ ਸਾਡੇ ਮੁਹੱਲੇ 'ਚ ਚਿੱਟਾ ਨਹੀਂ ਚੱਲਣਾ ਚਾਹੀਦਾ। ਪ੍ਰਸ਼ਾਸਨ ਕੋਲ ਸਾਡੇ ਕੋਲ ਇਹੀ ਮੰਗ ਆ ਕਿ ਸਾਡੇ ਮੁਹੱਲੇ 'ਚ ਚਿੱਟਾ ਨਹੀਂ ਚੱਲਣਾ ਚਾਹੀਦਾ ਹੈ, ਤਾਂ ਚਿੱਟਾ ਬੰਦ ਹੋਣਾ ਚਾਹੀਦਾ ਕਿਉਂਕਿ
ਕਿੰਨੇ ਕੌਣ ਕਿਹੜਾ ਕਿਹੜਾ ਪਰਿਵਾਰ, ਕਿੰਨੇ ਕੁ ਪਰਿਵਾਰ ਵੇਚਦੇ ਆ?
ਕਾਫੀ ਪਰਿਵਾਰ ਹੁਣ ਅਹ, ਕਿੰਨੇ ਪਰਿਵਾਰ ਆ, ਕਿ ਕਿੰਨੇ ਕਿ ਦੱਸੀ ਅਸੀਂ ਤੁਹਾਨੂੰ, ਪੰਜ ਛੇ ਘਰ ਆ, ਕਾਫੀ ਆ।
ਤੇ ਗੱਲ ਕਰੀਏ ਕਿੰਨੀਆਂ ਕੁ ਮੌਤਾਂ ਹੋ ਚੁੱਕੀਆਂ ਚਿੱਟੇ ਨਾਲ?
ਕਾਫੀ ਹੋ ਗਏ ਹੋ ਗਈਆਂ ਜੀ। ਹੁਣ ਤੁਹਾਨੂੰ ਕਿੱਦਾਂ ਅਸੀਂ ਗਿਣਾਈਏ ਕਿ ਕਿੰਨੀਆਂ ਮੌਤਾਂ ਹੋ ਚੁੱਕੀਆਂ ਵਾ। ਜਵਾਨ ਜਵਾਨ ਮੌਤਾਂ ਹੋਈਆਂ ਜਿਨ੍ਹਾਂ ਦੇ ਘਰ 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 ਖਾਲੀ ਹੈ, ਖਾਲੀ ਹੋ ਗਏ ਚਿੱਟੇ ਨਾਲ।
ਨਹੀਂ ਕਰਦੀ?
ਨਹੀਂ ਜੀ।